ਸ਼ਹਿਰ ਵਿੱਚ ਘੁੰਮ ਰਹੇ ਆਵਾਰਾ ਪਸ਼ੂ ਲੋਕਾਂ ਲਈ ਐਕਸੀਡੈਂਟਸ ਦਾ ਕਾਰਨ ਬਣ ਰਹੇ ਹਨ ਉਥੇ ਸ਼ਹਿਰ ਦੀ ਕੋਈ ਸੜਕ ਐਸੀ ਨਹੀਂ ਹੈ ਜਿੱਥੇ ਆਵਾਰਾ ਪਸ਼ੂ ਘੁੰਮਦੇ ਨਾ ਵਿਖਤੇ ਹੋਣ ਇਸ ਸੰਬੰਧੀ ਸ਼ਹਿਰ ਵਾਸੀਆਂ ਵੱਲੋਂ ਸੜੀ ਫਾਸਵੇ న్యూਸ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਇਹਨਾਂ ਆਵਾਰਾ ਪਸ਼ੂਆਂ ਨੂੰ ਖੁੱਲ੍ਹੇ ਆਮ ਛੱਡਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਸ਼ੂਆਂ ਦੀ ਬੰਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ ਤਾਂ ਜੋ ਲੋਕਾਂ ਦੀਆਂ ਜਾਨਾਂ ਬਚ ਸਕਣ ਇਹ ਬਹੁਤ ਨੁਕਸਾਨ ਕਰਦੇ ਹਨ ਆ ਅਗਨੀ ਭੀੜ ਲੱਗ ਜਾਂਦੀ ਆ ਕੁਛ ਹਾਬ ਕੋਈ ਨਹੀਂ ਹੈਗਾ ਨੰਗਣਾ ਮੁਸ਼ਕਿਲ ਹੋ ਜਾਂਦਾ ਸਾਈ ਜਾਈ ਨੇ ਧਿਆਨ ਦੇਣਾ ਚਾਹੀਦਾ ਜਿਨ੍ਹਾਂ ਨੇ ਆਪਣਾ ਇਹ ਛੱਡਦੇ ਉਹਨਾਂ ਨੂੰ ਪੁੱਛਣਾ ਚਾਹੀਦਾ ਜਾਂ ਜਰਮਨਾਂ ਪੁੱਛਣਾ ਚਾਹੀਦਾ ਪੇਸਾ ਬਾਰੇ ਪਸ਼ੂ ਨਾ ਛੱਡਣ ਲੋਕਾਂ ਦਾ ਨੁਕਸਾਨ ਹੁੰਦਾ ਕਈ ਵੇਖੇਗੇ ਲੇੜੀ ਦਿਖ ਪੈਂਦੀਆਂ ਜਾਲੀਆਂ ਆਮ ਬੰਦੇ ਦਿਖ ਪੈਂਦੇ ਬਜ਼ੁਰਗ ਢੱਕ ਬੰਦੇ ਆ ਵਾਰਾ ਹੈ ਹੈ ਗੱਲ ਨਾਲ ਝੂਠਾ ਨਹੀਂ ਚਾਹੀਦਾ ਹੈ ਆਵਾਰਾ ਪੰਛੀ ਆਵਾਰਾ ਪਸ਼ੂ ਜਿਹੜੇ ਟ੍ਰੈਫਰ ਦੇ ਆ ਹਾਂਜੀ ਅੱਜ ਗੇਟ ਆ ਦੇਖੋ ਨਾ ਗਾਈ ਤੁਰ ਹੀ ਆਉਂਦੀ ਆ ਇਹਨੇ ਪਰੇ ਕਿ ਬਗੈ ਇੰਦਰ ਆ ਜਨਾ ਇਹਦੀ ਪ੍ਰਸ਼ਾਸਨ ਨੂੰ ਇਹੋ ਹੀ ਚਾਹੀਦਾ ਵੀ ਇਹਨਾਂ ਨੂੰ ਪੂਰਾ ਨਕੇਲ ਕੱਢਣੀ ਚਾਹੀਦੀ ਆ ਆਵਾਰਾ ਪੰਛੀ ਜਿਹੜੇ ਇੱਥੇ ਚੜਦੇ ਆ ਇਹ ਹੈਗਾ ਜੇ ਲੋਗੜ ਤੋਂ ਕਿਲੇ ਤੋਂ ਜਾਂਦੇ ਆ ਆਂਧ ਵਿਦਿਆਲੇ ਦੇ ਸਾਹਮਣੇ ਜਿੱਥੇ ਕਿਸਮ ਦਾ ਮਿੰਨੀ ਗਊਸ਼ਾਲਾ ਬਣ ਚੁੱਕਾ ਦਾ ਐਸ ਇਲਾਕੇ ਦੇ ਜੇ ਦੇਖਿਆ ਜਾਵੇ ਹਰ ਵੇਲੇ ਗਊਸ਼ਾਲਾ ਦੀ ਸਫਾਈ ਹੁੰਦੀ ਹੈ ਇੱਥੇ ਵਿਚਾਰੇ ਕਰਮਚਾਰੀ ਸਫਾਈ ਤੇ ਕਰਦੇ ਨੇ ਲੇਕਿਨ ਥੱਲੇ ਅਜੇ ਵੀ 6-6 ਇੰਚ ਦਾ 7 ਇੰਚ ਦੀ ਗੋਏ ਦੀ ਗੋਬਰ ਦੀਆਂ ਤਿਆਵਾਂ ਜੰਮੀਆਂ ਪਈਆਂ ਜਿੱਥੇ ਗਊਸ਼ਾਲਾ ਹੋਏਗਾ ਜਿੱਥੇ ਡੰਪ ਹੋਏਗਾ ਉਥੇ ਗਊਆਂ ਹੋਣਗੀਆਂ ਜਦ ਤੱਕ ਇਹਨਾਂ ਦਾ ਸੁਧਾਰ ਨਹੀਂ ਕੀਤਾ ਜਾਏਗਾ ਡੰਪ ਲਾ ਚੁੱਕਿਆ ਜਾਏ ਉਨੀ ਦੇਰ ਤੱਕ ਗਾਵਾਂ ਨੂੰ ਕੰਟਰੋਲ ਨਹੀਂ ਕਰ ਸਕਦੇ ਰੋਡ ਤੇ ਫਿਰਨ ਵਾਲੀਆਂ ਗਊਸ਼ਾਲਾ ਦੀ ਕੋਈ ਗਾ ਨਹੀਂ ਹੈਗੀ ਜੀ ਇੱਥੇ ਨਾ ਕੋਈ ਗਊਸ਼ਾਲਾ ਵਾਲੇ ਗਾਂ ਛੱਡਦੇ ਨੇ ਆਪਣੀਆਂ ਗਾਵਾਂ ਅੰਦਰ ਰੱਖਦੇ ਨੇ ਉਹਨਾਂ ਦੀ ਪੂਰੀ ਸੇਵਾ ਕਰਦੇ ਨੇ ਸਫਾਈ ਹਰ ਚੀਜ਼ ਪੱਠੇ ਹਰ ਚੀਜ਼ ਖਾਣ ਨੂੰ ਉਹਨਾਂ ਦੀ ਉੱਥੇ ਹੋਏ ਅਵੇਲੇਬਲ ਹੈ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਇੱਕ ਗਾਵਾਂ ਲੋਕਾਂ ਦੀਆਂ ਨੇ ਜਿਨ੍ਹਾਂ ਨੇ ਰੱਖੀਆਂ ਦੁੱਧ ਦਾ ਟਾਈਮ ਸੱਦ ਲੈਂਦੇ ਨੇ ਆ ਜਾਓ ਭਾਈ ਚੋਈਆਂ ਤੇ ਛੱਡ ਦਿੱਤੀਆਂ ਬਾਕੀ ਕੋਈ ਨਹੀਂ ਹੈਗਾ ਇਹਨਾਂ ਦਾ ਨੁਕਸਾਨ ਪਬਲਿਕ ਦਾ ਜਨਤਾ ਦਾ ਹੈ ਜਦੋਂ ਆਪਜ ਦੇਖੋ ਗਈਆਂ ਨੇ ਇੱ ਹੁੰਦਾ ਮਗਰ ਆਪਾਂ ਜੀ ਲੜ ਪੈਂਦੇ ਨੇ ਗਉਆਂ ਦੇ ਸਾਹਣ ਜਦੋਂ ਲੜਦੇ ਨੇ ਜਿਹੜਾ ਵੀ ਕੋਈ ਚੱਲ ਰਿਹਾ ਹੁੰਦਾ ਸੜਕ ਦੇ ਉੱਤੇ ਕਿਸੇ ਨੂੰ ਸਕੂਟਰ ਵਾਲੇ ਨੂੰ ਕੀ ਪਤਾ ਅਚਾਨਕ ਕੀ ਹੋ ਜਾਏਗਾ ਉਹਨੂੰ ਵਜਦਾ ਜਾ ਕੇ ਵਿਚਾਰੇ ਡਿੱਗਦੇ ਨੇ ਸੱਟਾਂ ਲੱਗਦੀਆਂ ਨੇ ਜ਼ਖਮੀ ਹੋ ਕੇ ਘਰਾਂ ਨੂੰ ਪਹੁੰਚਦੇ ਨੇ ਇੱਕ ਦੋ ਤੇ ਮੂਵਲੀ ਗੱਲ ਹੈ ਇੱਕ ਦੋ ਸੇਰੇ ਨਹੀਂ ਹੋਏਗਾ ਸ਼ਾਮ ਨੂੰ ਹੋ ਜਾਏਗਾ ਮਤਲਬ ਇੱਕ ਦੋ ਤੇ ਹੋਣਾ ਹੀ ਹੋਣਾ ਐ ਨਾ ਐਕਸੀਡੈਂਟ ਜ਼ਰੂਰੀ ਗੱਲ ਹੈ ਤੇ ਨਵੇਂ ਮੇਅਰ ਬਣੇ ਨੇ ਮੋਤੀ ਪਾਟਿਆ ਜੀ ਮੈਂ ਉਹਨਾਂ ਅੱਗੇ ਵੀ ਰਿਕਵੈਸਟ ਕਰਾਂਗਾ ਮੇਰਾ ਛੋਟਾ ਵੀਰ ਹੈ ਉਹ ਕਿ ਜਿੰਨੀ ਜਲਦੀ ਹੋ ਸਕੇ ਇਧਰ ਧਿਆਨ ਦੇਣ ਤੇ ਇੰਦਰ ਸੁਧਾਰ ਕਰਨ ਰੋਡ ਟੈਕਸ ਗੱਡੀਆਂ ਦਾ ਟੈਕਸ ਹਰ ਤਰ੍ਹਾਂ ਦਾ ਟੈਕਸ ਜਿਹੜਾ ਪੇ ਕਰਦੀ ਹੈ ਜੰਦਾ ਸਰਕਾਰ ਦੇ ਖਜ਼ਾਨੇ ਨੂੰ ਭਰਨ ਦੇ ਲਈ ਪਰ ਜੇ ਗੱਲ ਕਰ ਲਈਏ ਜਨਤਾ ਨੂੰ ਉਹਦੀ ਜਿਹੜੀ ਸੁਵਿਧਾ ਬਿਲਕੁਲ ਨਹੀਂ ਮਿਲ ਪਾਰੀ ਕਾਰਨ ਹੈ ਕਿ ਗੱਡੀਆਂ ਰੋਡ ਤੇ ਚਲਦੀਆਂ ਨੇ ਤੇ ਅਵਾਰਾ ਪਸ਼ੂਆਂ ਦਾ ਇਹਨਾਂ ਕਹਿ ਰਹੇ ਕਿ ਲੋਕਾਂ ਦਾ ਅਜੇ ਡੈਨ ਐਕਸੀਡੈਂਟ ਹੁੰਦਾ ਸ਼ਹਿਰ ਦੀ ਕੋਈ ਐਸੀ ਸੜਕ ਨਹੀਂ ਜਿੱਥੇ ਕਿ ਇਹ ਅਵਾਰਾ ਪਸ਼ੂ ਨਾ ਦਿਖਦੇ ਹੋਣ ਸਾਡੀ ਖਬਰਾਂ ਵੱਲੋਂ ਘਟਨੀ ਕੋਈ ਹੁੰਦੀ ਫਾਸਟਵੇ ਵੱਲੋਂ ਬਾਰ ਬਾਰ ਲੋਕਾਂ ਨੂੰ ਜਾਗਰੂਕ ਕਰੀ ਦਿੱਤਾ ਜਾਂਦਾ ਹੈ ਪ੍ਰਸ਼ਾਸਨ ਨੂੰ ਜਗਾਇਆ ਵੀ ਜਾਂਦਾ ਪਰ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਬੈਠਾ ਹਵਾਈ ਗੱਲਾਂ ਕਰਦਾ ਕਿ ਸ਼ਹਿਰ ਨੂੰ ਸਮਾਰਟ ਸਿਟੀ ਬਣਾ ਦਿੱਤਾ ਗਿਆ ਜਗਾ ਜਗਾ ਤੇ ਕੂੜੇ ਦੇ ਢੇਰ ਜਗਾ ਜਗਾ ਤੇ ਅਵਾਰਾ ਪਸ਼ੂ ਦੇਖਣ ਨੂੰ ਮਿਲਦੇ ਨੇ ਤੇ ਲੋਕਾਂ ਦੇ ਆਏ ਦੇ ਐਕਸੀਡੈਂਟ ਹੁੰਦੇ ਨੇ ਲੋਕਾਂ ਦੀ ਪਹਿਲ ਦੇ ਆਧਾਰ ਤੇ ਮੰਗ ਆ ਕਿ ਜੇ ਜਨਤਾ ਦਾ ਟੈਕਸ ਸਰਕਾਰ ਆਪਣੇ ਖਜ਼ਾਨੇ ਚ ਭਰਦੀ ਹੈ ਤੇ ਉਹਦੇ ਬਦਲੇ ਜਿਹੜੀਆਂ ਸੜਕਾਂ ਜਾਂ ਸੁਵਿਧਾ ਵੈ ਲੋਕਾਂ ਨੂੰ ਵਧੀਆ ਤਰਜੀਹ ਦਿੱਤੀ ਜਾਵੇ ਪਰ ਸਾਡੀ ਖਬਰ ਤੋਂ ਬਾਅਦ ਲੋਕਾਂ ਜਾਂ ਪ੍ਰਸ਼ਾਸਨ ਨੂੰ ਕੁਐਸਰ ਹੀ ਨਹੀਂ ਹੋ ਰਿਹਾ ਹੁਣ ਦੇਖਣਾ ਹੋਊਗਾ ਕਿ ਸਾਡੀ ਐਸ ਖਬਰ ਤੋਂ ਬਾਅਦ ਪ੍ਰਸ਼ਾਸਨ ਨੂੰ ਕਿੰਨਾ ਕੁ ਧਿਆਨ ਲਿਆਉਂਦੀ ਹੈ ਇਸ ਖਬਰ ਨੂੰ ਤੇ ਜਿਹੜਾ ਮੁੱਦਾ ਬਣਿਆ ਪਿਆ ਸ਼ਹਿਰ ਦੀਆਂ ਸੜਕਾਂ ਤੇ ਘੁੰਮਣ ਵਾਲੇ ਆਵਾਰਾ ਪਸ਼ੂਆਂ ਦਾ ਉਹਨਾਂ ਨੂੰ ਕਿੰਨੀ ਜਲਦੀ ਜਿਹੜੀ ਬੰਦੀ ਜਗ੍ਹਾ ਉਹਨਾਂ ਤੇ ਉੱਥੇ ਰੱਖਿਆ ਜਾਂਦਾ ਹੈ ਹੁਣ ਦੇਖਣਾ ਹੋਊਗਾ ਸਾਡੀ ਇਸ ਕਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਤੇਜ਼ੀ ਨਾਲ ਹੌਸਤੇ ਕੰਮ ਕਰਦਾ ਹੈ ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ ਫਾਸਟੇ ਨਿਊਜ਼ ਅੰਮ੍ਰਿਤਸਰ